ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਜਿਨ੍ਹਾਂ ਨੇ ਪਰਮਾਤਮਾ ਨੂੰ ਪਾਉਣ ਦੀ ਆਸ ਰੱਖੀ ਹੁੰਦੀ ਹੈ, ਜਿਨ੍ਹਾਂ ਦੇ ਮਨ ਦੇ ਵਿੱਚ ਇਹ ਤਾਂਘ ਹੁੰਦੀ ਹੈ ਕਿ ਪਰਮਾਤਮਾ ਨੂੰ ਪਾਉਣਾ ਹੈ, ਜਿਹੜੇ ਨਿੱਤ ਇਹ ਤਾਂਘ ਕਰਦੇ ਨੇ, ਪ੍ਰਭ ਕੀਜੈ ਕਿਰਪਾ ਨਿਧਾਨ, ਹਮ ਹਰ ਗੁਣ ਗਾਵੇਂਗੇ, ਹਉ ਤੁਮਰੀ ਕਰੋ ਨਿਤ ਆਸ, ਪ੍ਰਭ ਮੋਹਿ ਕਬ ਗਲ ਲਾਵੇਂਗੇ। ਜਿਨ੍ਹਾਂ ਦੇ ਮਨ ਦੇ ਵਿੱਚ ਇਹ ਆਸ, ਇਹ ਤਾਂਘ ਹੁੰਦੀ ਹੈ, ਸਾਧ ਸੰਗਤ, ਉਹ ਹਰ ਵੇਲੇ ਉਹਨਾਂ ਦੇ ਅੰਦਰ ਇਹ ਤੜਫ ਬਣੀ ਰਹਿੰਦੀ ਹੈ। ਤੇ ਇੱਕ ਵਾਰ ਦੀ ਗੱਲ, ਕਹਿੰਦੇ ਦੋ ਮਹਾਂਪੁਰਸ਼ ਤਪੱਸਿਆ ਕਰ ਰਹੇ ਸਨ ਤੇ ਉਸ ਵੇਲੇ ਪਰਮਾਤਮਾ ਦੇ ਦੂਤ ਨੂੰ ਪਰਮਾਤਮਾ ਨੇ ਭੇਜਿਆ ਕਿ ਜਾ ਕੇ ਉਹਨਾਂ ਨੂੰ ਸੁਨੇਹਾ ਦੇ। ਤੇ ਉਹ ਦੂਤ ਜਦ ਸੁਨੇਹਾ ਦੇਣ ਦੇ ਲਈ ਦੋਵਾਂ ਦੇ ਕੋਲ ਆਉਂਦਾ ਹੈ, ਇੱਕ ਜਿਸ ਦਰਖਤ ਹੇਠਾਂ ਬੈਠਾ ਹੁੰਦਾ ਹੈ, ਉਸ ਨੂੰ ਕਿਹਾ ਗਿਆ ਕਿ ਭਾਈ, ਜਿੰਨੇ ਫਲ ਇਸ ਦਰਖਤ ਦੇ ਉੱਪਰ ਲੱਗੇ ਨੇ, ਇੰਨੇ ਸਾਲਾਂ ਬਾਅਦ ਪਰਮਾਤਮਾ ਨੇ ਕਿਹਾ ਕਿ ਮੈਂ ਤੈਨੂੰ ਦਰਸ਼ਨ ਦਿਆਂਗਾ। ਤੇ ਸਾਧ ਸੰਗਤ, ਉਹ ਮਨ ਦੇ ਵਿੱਚ ਸੋਚਦਾ ਹੈ ਕਿ ਪਹਿਲਾਂ ਹੀ ਇੰਨੇ ਸਾਲ ਪਰਮਾਤਮਾ ਨੂੰ ਯਾਦ ਕਰਦਿਆਂ ਬੀਤ ਗਏ ਤੇ ਹਜੇ ਇੰਨੇ ਹੋਰ ਸਾਲ ਲੱਗਣਗੇ। ਇੰਨੇ ਦੇ ਨਾਲ ਹੀ ਉਹ ਦੂਸਰੇ ਦੇ ਕੋਲ ਜਾਂਦਾ ਹੈ ਤੇ ਆਖਦਾ ਕਿ ਭਾਈ, ਤੈਨੂੰ ਪਰਮਾਤਮਾ ਨੇ ਯਾਦ ਕੀਤਾ ਤੇ ਉਸਨੇ ਕਿਹਾ ਕਿ ਜਿੰਨੇ ਪੱਤੇ ਇਸ ਦਰਖਤ ਦੇ ਉੱਪਰ ਲੱਗੇ ਨੇ, ਜਿਸ ਹੇਠਾਂ ਬੈਠਾ ਹੈ ਤੂੰ, ਇੰਨੇ ਸਾਲਾਂ ਬਾਅਦ ਮੈਂ ਤੈਨੂੰ ਦਰਸ਼ਨ ਦਿਆਂਗਾ। ਤੇ ਉਹ ਉੱਠ ਕੇ ਨੱਚਣ ਲੱਗ ਪੈਂਦਾ ਹੈ, ਖੁਸ਼ ਹੋ ਜਾਂਦਾ, ਕਹਿੰਦਾ, ਪਰਮ ਪਿਤਾ ਜੀਓ, ਕੋਈ ਤਰੀਕ ਤੇ ਤੈਅ ਹੋਈ, ਕੋਈ ਸਮਾਂ ਤੇ ਤੈਅ ਹੋਇਆ ਕਿ ਇੰਨੇ ਚਿਰ ਬਾਅਦ ਦਰਸ਼ਨ ਦਿਓਗੇ। ਇਸੇ ਤਰ੍ਹਾਂ ਸਾਧ ਸੰਗਤ, ਜਿਨ੍ਹਾਂ ਦੇ ਮਨ ਦੇ ਵਿੱਚ ਤਾਂਘ ਹੁੰਦੀ ਹੈ, ਉਹ ਇਹ ਨਹੀਂ ਵੇਖਦੇ ਕਿ 10 ਸਾਲ, 20 ਸਾਲ, 50 ਸਾਲ, 70 ਸਾਲ ਬੀਤ ਗਏ ਨੇ। ਉਹ ਸਦਾ ਇਹੀ ਆਸ ਰੱਖਦੇ ਨੇ ਕਿ ਕਹਿ ਰਵਿਦਾਸ ਆਸ ਲਗ ਜੀਵੋ, ਚਿਰ ਭਇਓ ਦਰਸ਼ਨ ਦੇਖੇ। ਸੋ ਸਾਧ ਸੰਗਤ, ਇਹ ਸਬਰ ਸੰਤੋਖ ਦਾ ਮਾਰਗ ਹੈ। ਪਰਮਾਤਮਾ ਨੂੰ ਪਾ ਲੈਣਾ ਕੋਈ ਆਸਾਨ ਜਿਹੀ ਖੇਡ ਨਹੀਂ। ਅਸੀਂ ਵੀ ਸਬਰ ਕਰਕੇ, ਮਨ ਵਿੱਚ ਸੰਤੋਖ ਰੱਖ ਕੇ ਉਹ ਪਰਮਾਤਮਾ ਨੂੰ ਪਾ ਸਕਦੇ ਹਾਂ। ਮਹਾਰਾਜ ਸਾਡੇ ਸਾਰਿਆਂ ਉੱਤੇ ਬਖਸ਼ਿਸ਼ ਕਰਨ, ਮਿਹਰ ਕਰਨ ਕਿ ਪਰਮਾਤਮਾ ਦੀ ਆਸ ਰੱਖੀਏ, ਇੱਕ ਦਿਨ ਸਾਨੂੰ ਮਿਹਰ ਰਹਿਮਤ ਕਰਕੇ ਉਹ ਆਪਣੇ ਜ਼ਰੂਰ ਦਰਸ਼ਨ ਬਖਸ਼ਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ